ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ sat shri akaal. ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਟੌਪਿਕ ਦੇ ਉੱਤੇ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਹੈਗਾ ਫਰਦ ਜਮਾਂਬੰਦੀ ਨਕਲ ਜਿਹੜੀ ਹੈਗੀ ਆ ਦੋਸਤੋ, ਤੁਸੀਂ ਕਿੱਦਾਂ ਦੇਖ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ, ਪ੍ਰਿੰਟ ਆਊਟ ਲੈ ਸਕਦੇ ਹੋ। ਆਪਣੇ ਘਰ ਬੈਠੇ ਦੋਸਤੋ ਤੁਸੀਂ ਇਹ ਪੂਰਾ ਪਰਫਾਰਮ ਕਰ ਸਕਦੇ ਹੋ। ਬਿਲਕੁਲ ਈਜੀ ਸੌਖੇ ਤਰੀਕੇ ਦੇ ਨਾਲ ਤੁਸੀਂ ਜਮਾਂਬੰਦੀ ਜਿਹੜੀ ਆ ਦੋਸਤੋ ਆਪਣੀ ਜ਼ਮੀਨ ਦੀ, ਉਹ ਵੇਖ ਸਕਦੇ ਜੀ। ਉਹਦੇ ਲਈ ਕਰਨਾ ਕੀ ਹੋਵੇਗਾ ਦੋਸਤੋ? ਸਭ ਤੋਂ ਪਹਿਲਾਂ ਤੁਹਾਨੂੰ ਮੋਬਾਈਲ ਦੀ ਲੋੜ ਹੋਵੇਗੀ, ਇੰਟਰਨੈਟ ਦੀ ਲੋੜ ਹੋਵੇਗੀ। ਉਸ ਤੋਂ ਬਾਅਦ ਜਿਹੜਾ ਤੁਸੀਂ ਇੱਕ ਸਾਈਟ 'ਤੇ ਜਾਣਾ ਹੈਗਾ। ਉਹ ਸਾਈਟ ਕਿਹੜੀ ਆ, ਮੈਂ ਬਿਲਕੁਲ ਤੁਹਾਨੂੰ ਜਾ ਕੇ ਦਿਖਾਊਂਗਾ। ਉੱਥੇ ਗੂਗਲ 'ਤੇ ਤੁਸੀਂ ਸਰਚ ਕਰਨਾ ਹੈਗਾ ਦੋਸਤੋ। ਗੂਗਲ 'ਤੇ ਤੁਸੀਂ ਸਰਚ ਕਰ ਲੈਣਾ ਅਤੇ ਜਿਹੜਾ ਦੋਸਤੋ ਤੁਸੀਂ ਫਿਲ ਕਰਨਾ ਹੈਗਾ ਪੰਜਾਬ ਲੈਂਡ ਰਿਕਾਰਡ ਸੁਸਾਇਟੀ, ਠੀਕ ਹੈ ਜੀ। ਤੁਸੀਂ ਇਹ ਸਰਚ ਕਰੋਗੇ ਦੋਸਤੋ, ਅੱਗੇ ਪੰਜਾਬ ਲੈਂਡ ਰਿਕਾਰਡ ਸੁਸਾਇਟੀ ਨਾਮ ਜਿਹੜੀ ਸਾਈਟ ਆ ਦੋਸਤੋ, ਫਸਟ ਨੰਬਰ 'ਤੇ ਗੌਰਮੈਂਟ ਪੰਜਾਬ ਸਰਕਾਰ ਦੀ ਜਿਹੜੀ ਸਾਈਟ ਆ ਦੋਸਤੋ, ਇਹ ਬਿਲਕੁਲ ਤੁਹਾਡੇ ਸਾਹਮਣੇ ਆ ਜਾਊਗੀ। ਇਸ ਦੇ ਉੱਪਰ ਜਿਹੜਾ ਤੁਸੀਂ ਜਾਣਾ, ਬਿਲਕੁਲ ਕਲਿੱਕ ਕਰਨਾ ਹੈਗਾ ਇਸ ਦੇ ਉੱਪਰ, ਤਾਂ ਅਗਲਾ ਜਿਹੜਾ ਪੇਜ ਆ ਦੋਸਤੋ ਉਹ ਤੁਹਾਡੇ ਸਾਹਮਣੇ ਆ ਜਾਏਗਾ। ਲੈਂਡ ਰਿਕਾਰਡ ਸੁਸਾਇਟੀ ਦਾ ਜਿਹੜਾ ਪੇਜ ਆ ਦੋਸਤੋ, ਬਿਲਕੁਲ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਤੁਹਾਨੂੰ। ਅਤੇ ਜਿਹੜਾ ਗਰੀਨ ਆ ਜਿਹੜਾ ਦੋਸਤੋ, ਜਿਹੜਾ ਗਰੀਨ ਕਾਲਮ ਜਿਹੜਾ ਬਣਿਆ ਹੋਇਆ, ਬਟਨ ਬਣਿਆ ਹੋਇਆ, ਇਸ ਦੇ ਉੱਪਰ ਤੁਸੀਂ ਕਲਿੱਕ ਕਰਨਾ ਫਰਦ ਦੇ ਉੱਪਰ। ਅੱਗੇ ਨੈਕਸਟ ਜਿਹੜਾ ਪੇਜ ਓਪਨ ਹੋ ਜਾਵੇਗਾ। ਇਹਦੇ ਉੱਪਰ ਜਿਹੜਾ ਦੋਸਤੋ ਤੁਸੀਂ ਬਿਲਕੁਲ ਦੇਖ ਸਕਦੇ ਹੋ ਇੰਗਲਿਸ਼ ਦੇ ਵਿੱਚ ਆ, ਬਟ ਜਿਹੜੇ ਵੀਰ ਇੰਗਲਿਸ਼ ਅੰਡਰਸਟੈਂਡ ਕਰਦੇ ਆ ਉਹ ਇੰਗਲਿਸ਼ ਦੇ ਵਿੱਚ ਹੀ ਜਾਰੀ ਰੱਖ ਸਕਦੇ ਆ। ਜਿਹੜੇ ਪੰਜਾਬੀ ਨੂੰ ਮੰਨਦੇ ਆ, ਪਹਿਲ ਦੇ ਆਧਾਰ 'ਤੇ ਮੰਨਦੇ ਆ, ਉਹ ਤੁਸੀਂ ਪੰਜਾਬੀ ਦੇ ਵਿੱਚ ਇਸ ਨੂੰ ਚੇਂਜ ਕਰ ਸਕਦੇ ਹੋ। ਬਿਲਕੁਲ ਰਾਈਟ ਕਾਰਨਰ ਦੇ ਉੱਪਰ ਜਿਹੜਾ ਦੋਸਤੋ ਇੰਗਲਿਸ਼ ਵਾਲਾ ਬਟਨ ਦਿਖਿਆ, ਇਸ ਦੇ ਉੱਪਰ ਜਾ ਕੇ ਤੁਸੀਂ ਇਸ ਨੂੰ ਪੰਜਾਬੀ ਦੇ ਵਿੱਚ ਚੇਂਜ ਕਰ ਸਕਦੇ ਜੀ। ਹੁਣ ਜਿਹੜਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਜਿਹੜਾ ਪੰਜਾਬੀ ਦੇ ਵਿੱਚ ਪੇਜ ਓਪਨ ਹੋ ਗਿਆ, ਤਾਂ ਜ਼ਿਲ੍ਹਾ, ਤਹਿਸੀਲ, ਪਿੰਡ, ਸਾਲ ਦਿੱਤਾ ਹੋਇਆ। ਸੋ ਜ਼ਿਲ੍ਹੇ 'ਤੇ ਜਾ ਕੇ ਜਿਹੜਾ ਤੁਸੀਂ ਜ਼ਿਲ੍ਹਾ ਤੁਹਾਨੂੰ ਲੱਗਦਾ ਦੋਸਤੋ, ਉਹ ਜ਼ਿਲ੍ਹਾ ਤੁਸੀਂ ਕਲਿੱਕ ਕਰ ਲੈਣਾ ਹੈਗਾ। ਉਸ ਤੋਂ ਬਾਅਦ ਸੈਕਿੰਡ ਨੰਬਰ 'ਤੇ ਤੁਸੀਂ ਤਹਿਸੀਲ ਜਿਹੜੀ ਹੈਗੀ ਆ ਉਹ ਚੁਣ ਲੈਣੀ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪਿੰਡ ਹੈਗਾ ਦੋਸਤੋ, ਪਿੰਡ ਜਿਹੜਾ ਵੀ ਤੁਹਾਡਾ ਪਿੰਡ ਆ ਉਹ ਬਿਲਕੁਲ ਇਸੇ ਲਿਸਟ ਦੇ ਵਿੱਚ ਆ ਜਾਏਗਾ। ਤਾਂ ਤੁਸੀਂ ਜਿਹੜਾ ਵੀ ਤੁਹਾਡਾ ਪਿੰਡ ਹੋਇਆ, ਖਾਸ ਤੌਰ 'ਤੇ ਉਸ ਜ਼ਿਲ੍ਹੇ ਤਹਿਸੀਲ ਦੇ ਹਿਸਾਬ ਦੇ ਨਾਲ ਤੁਸੀਂ ਆਪਣਾ ਪਿੰਡ ਜਿਹੜਾ ਸਿਲੈਕਟ ਕਰ ਸਕਦੇ ਜੀ, ਠੀਕ ਆ। ਇਸ ਤੋਂ ਬਾਅਦ ਲਾਸਟ ਐਂਡ ਫਾਈਨਲ 'ਤੇ ਸਾਲ ਹੁੰਦਾ ਦੋਸਤੋ, ਅਤੇ ਸਾਲ ਜਿਹੜਾ 17-18 ਹੋਵੇਗਾ ਅਤੇ 17-18 ਦੀ ਜਿਹੜੀ ਜਮ੍ਹਾਂਬੰਦੀ ਹੋਵੇਗੀ ਦੋਸਤੋ ਰਿਕਾਰਡ ਦੇ ਵਿੱਚ, ਤਾਂ ਉਹ ਆਪਾਂ ਜਿਹੜੀ ਸਿਲੈਕਟ ਕਰ ਲਾਂਗੇ। ਅਤੇ ਇਸ ਤੋਂ ਅੱਗੇ ਜਿਹੜਾ ਆਪਾਂ ਦੋਸਤੋ ਕਰਾਂਗੇ ਓਕੇ। ਓਕੇ ਕਰਨ ਤੋਂ ਬਾਅਦ ਅੱਗੇ ਜਿਹੜਾ ਪੇਜ ਓਪਨ ਹੋ ਜਾਂਦਾ, ਉੱਥੇ ਚਾਰ ਆਪਸ਼ਨ ਆਉਂਦੀਆਂ ਨੇ ਦੋਸਤੋ: ਜਮ੍ਹਾਂਬੰਦੀ, ਇੰਤਕਾਲ, ਰੋਜ਼ਾਨਾ ਚਾ, ਠੀਕ ਹੈ ਜੀ, ਅਤੇ ਇੱਕ ਇੰਤਕਾਲ, ਰਜਿਸਟਰੀ ਤੋਂ ਬਾਅਦ ਇੰਤਕਾਲ ਦੀ ਸਥਿਤੀ ਜਿਹੜੀ ਵੇਖਣ ਵਾਸਤੇ ਆ। ਅਤੇ ਪਹਿਲੇ ਨੰਬਰ 'ਤੇ ਜਿਹੜਾ ਹੈਗਾ ਦੋਸਤੋ ਆਪਾਂ ਜਮ੍ਹਾਂਬੰਦੀ ਦੇ ਉੱਪਰ, ਜੇਕਰ ਆਪਾਂ ਜਮ੍ਹਾਂਬੰਦੀ ਹੀ ਦੇਖਣੀ ਹੈ ਤਾਂ ਜਮ੍ਹਾਂਬੰਦੀ ਦੇ ਉੱਪਰ ਕਲਿੱਕ ਕਰਨਾ ਹੈਗਾ।
ਤੇ ਉਸ ਤੋਂ ਅਗਲਾ ਜਿਹੜਾ ਪੇਜ ਆ ਦੋਸਤੋ ਵਿੱਚ ਓਪਨ ਹੋ ਰਿਹਾ ਹੈ, ਮਾਲਕ ਦੇ ਨਾਮ ਦੇ ਮੁਤਾਬਕ ਤੁਸੀਂ ਵੇਖਣਾ ਚਾਹੁੰਦੇ ਹੋ, ਖੇਵਟ ਨੰਬਰ ਦੇ ਮੁਤਾਬਕ ਦੇਖਣਾ ਚਾਹੁੰਦੇ ਹੋ, ਖਸਰਾ ਨੰਬਰ ਜਾਂ ਖਤੌਨੀ ਨੰਬਰ ਦੇ ਮੁਤਾਬਕ। ਜੇ ਖੇਵਟ ਨੰਬਰ ਤੁਹਾਡੇ ਕੋਲ ਹੈਗਾ ਜਾਂ ਖਸਰਾ ਨੰਬਰ ਜਾਂ ਖਤੌਨੀ ਨੰਬਰ ਆ, ਤੁਸੀਂ ਉਸ ਦੇ ਅਕੋਰਡਿੰਗ ਵੀ ਜਿਹੜੀ ਅੱਗੇ ਫਿਲ ਕਰਕੇ ਆਪਣੀ ਜਿਹੜੀ ਹੈ ਦੋਸਤੋ PDF file ਆ ਡਾਊਨਲੋਡ ਕਰ ਸਕਦੇ ਹੋ, ਪ੍ਰਿੰਟ ਆਊਟ ਲੈ ਸਕਦੇ ਜੀ। ਪਰ ਇੱਥੇ ਜਿਹੜਾ ਆਪਾਂ ਦੋਸਤੋ ਪਹਿਲੇ ਨੰਬਰ 'ਤੇ ਜਿਹੜਾ ਮਾਲਕ ਦੇ ਨਾਮ ਦੇ ਮੁਤਾਬਕ ਉਸ ਦੇ ਉੱਪਰ ਕਲਿੱਕ ਕਰਾਂਗੇ। ਅਗਲਾ ਜਿਹੜਾ ਪੇਜ ਦੋਸਤੋ ਓਪਨ ਹੋ ਗਿਆ, ਇਹਦੇ ਵਿੱਚ ਤੁਹਾਨੂੰ ਜਿਹੜਾ ਮਾਲਕ ਦਾ ਨਾਮ ਫਿਲ ਕਰਨਾ ਪਵੇਗਾ। ਜਿੱਦਾਂ ਫਸਟ ਆਪਣਾ ਉੱਪਰ ਰਾਜਿੰਦਰ ਸਿੰਘ ਪਿਆ ਹੈਗਾ, ਇਸ ਨੂੰ ਕਲਿੱਕ ਕਰ ਲਾਂਗੇ ਤੇ ਅੱਗੇ ਕਰਾਂਗੇ ਸਰਚ। ਅੱਗੇ ਜਿਹੜਾ ਦੋਸਤੋ ਪੇਜ ਓਪਨ ਹੋ ਗਿਆ, ਬਿਲਕੁਲ ਤੁਸੀਂ ਵੇਖੋਗੇ ਲਿਸਟ ਜਿਹੜੀ ਆ ਗਈ ਆ ਤਕਰੀਬਨ। ਇੱਥੇ ਜਿਹੜੇ ਨਾਮ ਆ ਦੋਸਤੋ, ਜਿਹੜਾ ਨਾਮ ਤੁਸੀਂ ਸਰਚ ਕੀਤਾ ਇਹ 5, 4, 7 ਵੀ ਹੋ ਸਕਦੇ ਪਿੰਡ ਦੇ ਵਿੱਚ, ਤਾਂ ਤੁਹਾਨੂੰ ਕਨਫਿਊਜ਼ਨ ਹੋ ਜਾਏਗੀ ਵੀ ਆਪਣਾ ਕਿਹੜਾ ਹੈ ਨਾ ਖਾਸ, ਕਿਉਂਕਿ ਫਾਦਰ ਦਾ ਨਾਮ ਅਤੇ ਗ੍ਰੈਂਡਫਾਦਰ ਦਾ ਨਾਮ ਜਿਹੜਾ ਹਰ ਇੱਕ ਦਾ ਨਹੀਂ ਮੈਚ ਕਰਦਾ ਹੈਗਾ। ਕਿਤੇ ਨਾ ਕਿਤੇ ਇਹ ਡਿਫਰੈਂਟ ਹੁੰਦੇ ਆ। ਜੇ ਫਾਦਰ ਦਾ ਨਾਮ ਵੀ ਕਿਸੇ ਨਾਲ ਮੈਚ ਕਰਦਾ ਤਾਂ ਫਿਰ ਗ੍ਰੈਂਡਫਾਦਰ ਦਾ ਨਹੀਂ ਕਰਦਾ ਹੈਗਾ, ਦਾਦੇ ਦਾ ਨਹੀਂ ਕਰਦਾ ਹੈਗਾ। ਸੋ ਉਸ ਦੇ ਹਿਸਾਬ ਨਾਲ ਜਿਹੜਾ ਦਾਦੇ ਦਾ ਨਾਮ ਹੋਵੇ, ਤੁਸੀਂ ਖਾਸ ਤੌਰ 'ਤੇ ਉਸ ਨੂੰ ਸਿਲੈਕਟ ਕਰ ਸਕਦੇ ਜੇ ਪੰਜਾਂ ਚੌਹਾਂ ਨਾਮਾਂ ਦੇ ਵਿੱਚੋਂ। ਜੇਕਰ ਉਸ ਪਿੰਡ ਦੇ ਵਿੱਚੋਂ ਇੱਕ ਸਿੰਗਲ ਨਾਮ ਹੀ ਹੈ ਦੋਸਤੋ, ਤਾਂ ਕੋਈ ਫਿਰ ਤਾਂ ਬਹੁਤ ਸੌਖੀ ਈਜ਼ੀ ਗੱਲ ਆ। ਜੇਕਰ ਜ਼ਿਆਦਾ ਨਾਮ, ਉੱਥੇ ਮੈਂ ਵੇਰਵਾ ਤੁਹਾਨੂੰ ਦਿੱਤਾ ਵੀ ਜੇਕਰ ਫਾਦਰ ਦੇ ਨਾਮ ਤੋਂ ਵੀ ਤੁਹਾਨੂੰ ਪਤਾ ਨਹੀਂ ਚੱਲ ਰਿਹਾ, ਫਾਦਰ ਦੇ ਨਾਮ ਵੀ ਸੇਮ ਦੋ ਤਿੰਨ ਹੋਰ ਕੈਂਡੀਡੇਟਾਂ ਦੇ, ਤਾਂ ਤੁਸੀਂ ਗ੍ਰੈਂਡਫਾਦਰ ਦਾ ਨਾਮ ਵੀ ਜਿਹੜਾ ਦੇਖ ਸਕਦੇ ਹੋ ਲਾਸਟ ਐਂਡ ਫਾਈਨਲ 'ਤੇ, ਠੀਕ ਹੈ ਜੀ। ਉਹ ਜਿਹੜਾ ਹੋਵੇਗਾ ਤੁਸੀਂ ਉਹ ਖਾਸ ਪਾਰਟੀਕੂਲਰ ਉਹ ਜਿਹੜਾ ਨਾਮ ਸਿਲੈਕਟ ਕਰ ਸਕਦੇ। ਹੁਣ ਆਪਾਂ ਇਹਨੂੰ ਚੁਣ ਲੈਂਦੇ ਹਾਂ ਜੀ। ਅੱਗੇ ਖੇਵਟ ਨੰਬਰ ਆ ਜਾਂਦੀ ਹੈ ਦੋਸਤੋ। ਖੇਵਟ ਨੰਬਰ 1, 2, 3, 4, 5, 4 ਖੇਵਟਾਂ ਵੀ ਹੋ ਸਕਦੀਆਂ। ਉਸ ਜਿਸ 'ਤੇ ਤੁਸੀਂ ਮਾਰਕ ਕਰੋਗੇ, ਜੇ ਤੁਸੀਂ ਨੀਚੇ ਮਾਰਕ ਕਰ ਦਿੱਤਾ ਤਾਂ ਉਹ ਇੱਕ ਪਾਰਟੀਕੂਲਰ ਇੱਕ ਜਿਹੜੀ ਹੈ ਖੇਵਟ ਜਿਹੜੀ ਸਿਲੈਕਟ ਹੋਵੇਗੀ। ਜੇਕਰ ਉੱਪਰ ਸਾਰੀਆਂ 'ਤੇ ਤੁਸੀਂ ਮਾਰਕ ਕਰ ਦੋਗੇ, ਜਿੰਨੀਆਂ ਵੀ 3, 4, 5 ਤੁਹਾਡੀਆਂ ਖੇਵਟਾਂ ਹੋਣਗੀਆਂ, ਸਾਰੀਆਂ ਸਿਲੈਕਟ ਹੋ ਜਾਣਗੀਆਂ, ਠੀਕ ਹੈ ਜੀ। ਅਤੇ ਲਾਸਟ 'ਤੇ ਜਿਹੜਾ ਦੋਸਤੋ ਇੱਥੇ ਕੈਪਚਾ ਆਉਂਦਾ, ਇਹ ਕੈਪਚਾ ਫਿਲ ਕਰਨਾ ਹੈ। ਬਿਲਕੁਲ ਜਿਹੜਾ ਦੋਸਤੋ ਕੈਪਚਾ ਅੱਗੇ ਸੈਂਡ ਹੋ ਗਿਆ ਸੀਗਾ। ਅਤੇ ਹੁਣ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਦੇਖ ਰਹੇ ਹੋ, "Click here to download the PDF file". ਇਸ ਦੇ ਉੱਪਰ ਤੁਸੀਂ ਕਲਿੱਕ ਜਦੋਂ ਕਰੋਗੇ ਤਾਂ ਦੋਸਤੋ ਜਿਹੜਾ ਤੁਹਾਡਾ ਡਾਊਨਲੋਡ ਹੋ ਜਾਏਗਾ ਪੇਜ ਅਤੇ ਨਕਲ ਜਿਹੜੀ ਆ ਤੁਹਾਡੀ ਡਾਊਨਲੋਡ ਹੋ ਜਾਏਗੀ। ਤਾਂ ਆਫਟਰ then ਤੁਸੀਂ ਉੱਪਰ ਸਕਰੋਲ ਡਾਊਨ ਕਰਕੇ ਜਿਹੜਾ ਹੈਗਾ ਦੋਸਤੋ ਉਹ ਨਕਲ ਜਿਹੜੀ ਹੈਗੀ ਆ ਹੁਣੇ ਜਿਹੜੀ ਆਪਾਂ ਕੀਤੀ ਸੀ, ਡਾਊਨਲੋਡ ਦੇ ਉੱਪਰ ਕਲਿੱਕ ਕਰਕੇ ਅੱਗੇ ਜਿਹੜੀ ਆ ਦੋਸਤੋ ਨਕਲ ਆਪਣੀ ਲੈ ਸਕਦੇ ਜੀ, ਠੀਕ ਆ ਜੀ। ਅਤੇ ਇਹਦੀ ਨਕਲ ਦਾ ਜਿਹੜਾ ਦੋਸਤੋ ਬਿਲਕੁਲ ਜਿਹੜਾ ਪਰਫੋਰਮਾ ਬਿਲਕੁਲ ਤੁਹਾਡੇ ਸਾਹਮਣੇ ਆ ਗਿਆ। ਇਸ ਦਾ ਤੁਸੀਂ ਪ੍ਰਿੰਟ ਆਊਟ ਵੀ ਲੈ ਸਕਦੇ ਹੋ। ਜੇਕਰ ਪ੍ਰਿੰਟਰ ਤੁਹਾਡੇ ਕੋਲ ਹੈਗਾ ਤਾਂ ਜਿਹੜਾ ਤੁਸੀਂ ਮੋਬਾਇਲ, ਲੈਪਟਾਪ, PC ਦੇ ਨਾਲ ਕਨੈਕਟੀਵਿਟੀ ਇਸ ਦੀ ਕਰਕੇ ਜਿਹੜੀ ਦੋਸਤੋ ਪ੍ਰਿੰਟ ਆਊਟ ਲੈ ਸਕਦੇ ਜੀ ਅਤੇ ਇਸ ਨੂੰ ਡਾਊਨਲੋਡ ਕਰਕੇ ਆਪਣੇ ਕੋਲ ਵੀ ਰੱਖ ਸਕਦੇ ਜੀ, ਨਿੱਜੀ ਕੰਮਕਾਰ ਦੇ ਲਈ ਇਸ ਦੀ ਵਰਤੋਂ ਕਰ ਸਕਦੇ ਜੀ। ਬਿਲਕੁਲ ਸੇਮ ਟੂ ਸੇਮ ਜਿੱਦਾਂ ਤਹਿਸੀਲ ਦੇ ਵਿੱਚੋਂ ਆਪਾਂ ਡਾਊਨਲੋਡ ਕਰਾ ਕੇ ਦੋਸਤੋ ਉੱਥੋਂ ਪ੍ਰਿੰਟ ਲੈ ਕੇ ਆਉਣੇ ਆ, ਬਿਲਕੁਲ ਸੇਮ ਤੁਹਾਡੇ ਮੋਬਾਈਲ ਦੇ ਵਿੱਚ ਵੀ ਜਿਹੜਾ ਪ੍ਰਿੰਟ ਵੇਖਣ ਦੇ ਵਿੱਚ ਮਿਲ ਜੇਗਾ। ਸੋ ਬਹੁਤੇ ਵੀਰਾਂ ਨੂੰ ਇਸ ਚੀਜ਼ ਦੀ ਨਹੀਂ ਸੀਗੀ ਨੌਲੇਜ, ਪਰ ਜਿਹੜੇ ਵੀਰਾਂ ਨੂੰ ਨੌਲੇਜ ਹੈਗੀ ਉਹਨਾਂ ਲਈ ਗੁੱਡ ਲੱਕ ਆ। ਜਿਹੜੇ ਵੀਰਾਂ ਨੂੰ ਨਹੀਂ ਸੀ ਪਤਾ, ਉਹਨਾਂ ਲਈ ਆਪਾਂ ਖਾਸ ਤੌਰ 'ਤੇ ਇਹ ਵੀਡੀਓ ਬਣਾਈ ਹੈ। ਸੋ ਵੀਡੀਓ ਚੰਗੀ ਲੱਗੇ, ਹੋਰ ਕਿਸਾਨ ਵੀਰਾਂ ਤੱਕ ਜਿਹੜੀ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਅੱਗੇ ਜਿਹੜਾ ਦੋਸਤੋ ਜਮਾਂਬੰਦੀ ਨੂੰ ਪੜ੍ਹਨ ਬਾਰੇ ਆ, ਜਮਾਂਬੰਦੀ ਕਿੱਦਾਂ ਪੜ੍ਹਨੀ ਹੈਗੀ ਆ, ਕੀ ਕੀ ਇਸ ਦੇ ਵਿੱਚ ਜ਼ਰੂਰੀ ਗੱਲਾਂ ਹੁੰਦੀਆਂ ਨੇ, ਬਟਿਆਂ ਦੇ ਵਿੱਚ ਜ਼ਮੀਨ, ਹਰ ਇੱਕ ਪਹਿਲੂ ਤੋਂ, ਹਰ ਇੱਕ ਪੱਖ ਤੋਂ ਜਿਹੜੀ ਤੁਹਾਨੂੰ ਸਮਝਾਉਣ ਦੀ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਆਪਣੇ ਨਾਲ ਜੁੜੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਦੋਸਤੋ। ਜਿਹੜੇ ਵੀਰ ਨਵੇਂ ਜੁੜੇ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਸੋ ਉਹਨਾਂ ਨੂੰ ਵੀ ਰਿਕੁਐਸਟ ਹੁੰਦੀ ਆ, ਨੌਲੇਜੇਬਲ ਵੀਡੀਓ ਜਿਹੜੀਆਂ ਦੋਸਤੋ ਲੈਣ ਦੇ ਲਈ, ਪ੍ਰਾਪਤ ਕਰਨ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਜਿਹੜਾ ਹੈਗਾ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਕਿਸਾਨ ਵੀਰ ਤੱਕ ਪਹੁੰਚ ਸਕੇ। ਜਿਸ ਕਿਸਾਨ ਵੀਰ ਨੂੰ ਨਹੀਂ ਸੀ ਪਤਾ, ਉਹਨੂੰ ਜਿਹੜਾ ਦੋਸਤੋ ਕੁਝ ਨਾ ਕੁਝ ਚੀਜ਼ ਗਾਈਡੈਂਸ ਜਿਹੜੀ ਮਿਲ ਸਕੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।